부ੜੀਆਂ ਨੂੰ ਬੰਦਿਆਂ ਦੇ ਮਗਰ ਬੱਸ ਚੜਨਾ ਪੈਂਦਾ ਸੀ ਪਹਿਲੀ ਵਾਰੀ ਹੋਈਆ 부ੜੀਆਂ ਦੇ ਮਗਰ ਬੱਸ ਬੰਦੇ ਚੜੇ ਐ ਵੀ ਸਾਡੇ ਨਾਲ ਮੱਚ ਗਏ ਤੇ ਤੁਸੀਂ ਵੀ ਵੋਟਾਂ ਨਹੀਂ ਪਾਈਆਂ ਦੂਵੇਂ ਪਾਸੇ ਹੋ ਗਏ ਅਸੀਂ ਬੀਬੀਆਂ ਦੇ ਹਜ਼ਾਰ ਪੈਸੇ ਨੂੰ ਲੈ ਕੇ ਵਿਰੋਧੀਆਂ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਤੇ ਬੀਬੀਆਂ ਨੂੰ ਜਿਹੜੀਆਂ ਵਿਰੋਧੀ 당 ਵੱਲੋਂ ਟੀਚਰਾਂ ਕੀਤੀਆਂ ਜਾ ਰਹੀਆਂ ਨੇ ਰਾਜਾ ਵੜਿੰਗ ਦਾ ਕਹਿਣਾ ਕਿ ਬੱਸਾਂ ਦਾ ਕਿਰਾਇਆ ਕਾਂਗਰਸ ਨੇ ਮੁਫਤ ਕੀਤਾ ਤੇ ਬੀਬੀਆਂ ਨੇ ਵੋਟਾਂ ਝਾੜੂ ਵਾਲਿਆਂ ਨੂੰ ਪਾ ਦਿੱਤੀਆਂ ਤੇ ਮਜ਼ਾਕ ਦੇ ਅੰਦਾਜ਼ ਵਿੱਚ ਰਾਜਾ ਵੜਿੰਗ ਨੇ ਬੀਬੀਆਂ ਨੂੰ ਕਿਹਾ ਕਿ ਹੁਣ ਤੁਸੀਂ ਹਜ਼ਾਰ-ਹਜ਼ਾਰ ਪੈ ਮੁੱਖ ਮੰਤਰੀ ਭਗਵੰਤ ਮਾਨ ਤੋਂ ਲੈ ਲੇ ਤੇ ਦੂਜੇ ਪਾਸੇ ਹਜ਼ਾਰ ਪੈ ਨੂੰ ਲੈ ਕੇ ਅਕਾਲੀ ਦਲ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਕਈ ਵੱਡੇ ਸਵਾਲ ਚੁੱਕੇ ਨੇ ਬਿਬਾਹ ਸਿਮਰਤ ਕੌਰ ਬਾਦਲ ਨੇ ਹਜ਼ਾਰ ਪੈ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਿਹੜਾ ਘੇਰਿਆ ਤੇ ਉਥੇ ਅਕਾਲੀ ਦਲ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਸ਼ਬਦੀ ਹਮਲਾ ਕੀਤਾ ਪਰ ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਰਾਜਾ ਬੜਿੰਗ ਦੇ ਬਿਆਨ ਵੀ ਸੁਣਾਵਾਂਗੇ ਫਿਰ ਇਸ ਤੋਂ ਬਾਅਦ ਤੁਹਾਨੂੰ ਬੀਬਾ ਸਿਮਰਤ ਕੌਰ ਬਾਦਲ ਦੇ ਬਿਆਨ ਸੁਣਾਵਾਂਗੇ ਹੁਣ ਤੁਹਾਨੂੰ ਰਾਜਾ ਬੜਿੰਗ ਦੇ ਬਿਆਨ ਸੁਣਾ ਦਿੰਦੇ ਆ ਜੋ ਕਿ ਹਜ਼ਾਰ ਪੈ ਨੂੰ ਲੈ ਕੇ ਬੀਬੀਆਂ ਨੂੰ ਮਜ਼ਾਕ ਕੀਤਾ ਗਿਆ ਏ ਯਾਰ ਰਹੂਗਾ ਕੁੜੇ ਯਾਰ ਰਹੂਗਾ ਲੈ ਰਹੂਗਾ ਲੈ ਲਿਆ ਯਾਰ ਉਹ ਯਾਰ ਵੀ ਨਹੀਂ ਆਇਆ ਤੇ ਸਾਡਾ ਯਾਰ ਵੀ ਭੁੱਲ ਗਿਆ ਹੁਣ ਪੁੱਛੋ ਕਿਹੜਾ ਜਿਹੜਾ 500 ਬਾਦਲ ਪੈਨਸ਼ਨ ਦਿੰਦਾ ਸੀ ਅਸੀਂ 1500 ਕੀਤੀ 1000 ਰੁਪਿਆ ਅੱਸੀ ਵਧਾਇਆ ਕਿਉਂ ਬਈ ਦੱਸ ਬਾਬਾ 250 250 ਦੀ 10 ਹੀ ਬਾਦਲ ਪਹਿਲਾਂ ਅਖੀਰਲੇ ਸਾਲ ਉਹਨੇ 500 ਕਰਤਾ ਅਸੀਂ ਪਹਿਲੇ ਸਾਲ 750 ਤੇ ਦੂਜੇ ਸਾਲ 1500 ਤੇ ਕਾਂਗਰਸ ਪਾਰਟੀ ਜਿੰਦਾਬਾਦ ਜਿੰਦਾਬਾਦ ਤੇ ترसीम ਤੇ ਭੁੱਲਗੀਆਂ ਬੀਬੀਆਂ ਕਿਕਲੀ ਕਲੀਰ ਦੀ ਸੁਣ ਕੇ ਮਾਨਦੀ ਤੇ ਉਹਨੂੰ ਮੋਟਾ ਪਾਪੀਆਂ ਹਜ਼ਾਰ ਦੇਊਗਾ ਤੇ ਸਾਡਾ ਬੱਸਾਂ ਦਾ ਕਿਰਾਇਆ ਭੁੱਲ ਗਿਆ ਜਿਹੜਾ ਮਾਫ਼ ਕੀਤਾ ਥੋਡਾ ਬੋਲੋ ਅੱਛਾ ਕਿਹੜੇ ਬਜ਼ੁਰਗ ਸੀ ਉਹ ਵੀ ਰੁੱਸ ਕੇ ਸਾਡੇ ਨਾਲ ਉਹ ਕਹਿੰਦੇ ਯਾਰ ਸਾਡੀਆਂ ਘਰ ਆਗੀਆਂ ਦਾ ਮਾਫ਼ ਕੀਤਾ ਸਾਡਾ ਨਹੀਂ ਕੀਤਾ ਇਹਨਾਂ ਨੂੰ ਦੇਾਂਗੇ ਪਤਾ ਪਹਿਲੀ ਵਾਲੀ ਕਹਿੰਦਾ ਬੁੜੀਆਂ ਨੂੰ ਬੰਦਿਆਂ ਦੇ ਮਗਰ ਬੱਸ ਚੜਨਾ ਪੈਂਦਾ ਸੀ ਪਹਿਲੀ ਵਾਲੀ ਹੋਈ ਆ ਬੁੜੀਆਂ ਦੇ ਮਗਰ ਬੱਸ ਬੰਦੇ ਚੜੇ ਇਹ ਨਹੀਂ ਸਾਡੇ ਨਾਲ ਮੱਚ ਕੇ ਤੇ ਤੁਸੀਂ ਵੀ ਵੋਟਾਂ ਨਹੀਂ ਪਾਈਆਂ ਦੋਵੇਂ ਪਾਸੇ ਹੋ ਗਏ ਅਸੀਂ ਅੱਛਾ ਏਕ ਮਿੰਟ ਚਾਚਾ ਏਕ ਮਿੰਟ ਭਗਵਾਨ ਤੁਮਾਨ ਦੇ 4 ਸਾਲ ਹੋ ਗਏ 1 ਸਾਲ ਦਾ 12000 ਬਣ ਗਿਆ 2 ਸਾਲਾਂ ਦਾ 24 ਤੇ 3 ਨਾਲ ਦਾ 36 ਤੇ 4 ਨਾਲ ਦਾ 48 ਜੇ ਹਾ ਜਿਹੜਾ ਹਰਮੀਤ ਜ ਆਇਆ ਪਹਿਲਾਂ ਟੱਕੜੀ ਤੇ ਖੜਾ ਹੁੰਦਾ ਸੀ ਹੁਣ ਝਾੜੂ ਫੜੀ ਖੜਾ ਕਮਾਲ ਹੀ ਹੋ ਗਈ ਸਿੱਧਾ ਟੱਕੜੀ ਤੋਂ ਝਾੜੂ ਆ ਗਿਆ ਪਹਿਲਾਂ ਟੱਕੜੀ ਤੇ ਲੜਦਾ ਸੀ ਇਹ ਤਿੰਨ ਵਾਰੀ ਐਮਐਲਏ ਬਣਿਆ ਮੈਂ ਇੱਕ ਥਾਪੜ ਕੇ ਕਹਿੰਦਾ ਇਹ ਮੰਤਰੀ ਰਿਹਾ ਬਾਦਲ ਦੀ ਸਰਕਾਰ ਜੇ ਮਰਾਗਪੁਰੇ ਦਾ ਮੁੰਡਾ ਇਹਨੇ ਚੌਕੀਦਾਰ ਵੀ ਲਵਾਇਆ ਤਾਂ ਇਹਨੂੰ ਮੋਟਾ ਪਾ ਦੇ ਦੱਸੋ ਕਿਹਦਾ ਮੁੰਡਾ ਚੌਕੀਦਾਰ ਲਵਾਇਆ ਬੋਲੋ ਯਾਰ ਤਿੰਨ ਵਾਰੀ ਕਿ ਫੋਲ ਫੇਰ ਪਹਿਲਾਂ ਇਹਦੀ ਕਾਲੀ ਦਾੜੀ ਸੀ ਹੁਣ ਚਿੱਟੀ ਆ ਇਹਨਾਂ ਫਰਕ ਇੰਨਾ ਹੀ ਹੈ ਜੇਤੀ ਚੌਥੀ ਵਾਰੀ ਵੀ ਕਮਲਾ ਬਣਨਾ ਹੈ ਤਾਂ ਬਣ ਜੋ ਮੈਂ ਨਹੀਂ ਕਹਿੰਦਾ ਛੱਡੋ ਅਗਲਾ ਆਉਂਦਾ ਕਿ ਲਿਆ ਕੀ ਦਿੰਦਾ ਲਿਆ ਸਮਾਨ ਕੀ ਲਿਆਇਆ ਜੇ 48000 ਰੁਪਇਆ ਲਿਆਇਆ ਭਗਵੰਤ ਮਾਨ ਆਲਾ ਤਿੰਨ ਦਿਨ ਨੂੰ ਪਾ ਦਿਆਂਗੇ ਤੇ ਜੇ ਦੇਣਾ ਹੀ ਹੋਈ ਨਹੀਂ ਚਾਚੀ ਕਰਾਊਗਾ ਹੁਣ ਮੈਂ ਆ ਗਿਆ ਚਾਚੀ ਮਾਪੇ ਮੈਂ ਕਰਾਊਗਾ ਫੇਰ ਗੱਲਾਂ ਹੀ ਐ ਇਹ ਲੱਕੜ ਦੇ ਮੁੰਡੇ ਹੀ ਐ ਇਹ ਗੱਲਾਂ ਤੇ ਗੌਰ ਫਰਮਾਇਓ ਤੇ ਕੀ ਦਿੱਤਾ ਮਾਨਾ ਨੇ ਤੁਹਾਨੂੰ ਝਾੜੂ ਨੇ ਕਿਕਲੀ ਕਲੀਰ ਦੀ ਸੁਣਾਈ ਅਸੀਂ ਦਿੰਦੇ ਸੀ 30 ਕਿਲੋ ਗਾੜੀ ਦੇ ਹੁਣ 5 ਕਿਲੋ ਹੀ ਮਿਲਦੀ ਹੈ ਬੋਲੋ ਹੈ ਪੰਜ ਮੈਰੀ ਪੰਜ ਤੇ ਪੰਜ ਪਿੱਛੇ ਬਾਹਰ ਚ ਖੜਾਉਂਦਾ ਜਿਵੇਂ ਬਾਪੂ ਦੀ ਕਣਕ ਹੁੰਦੀ ਆ ਕਾਗਰਸ ਸੈਂਟਰ ਤੇ ਕਾਂਗਰਸ ਮਨਮੋਹ ਸਿੰਘ ਕਣੂ ਬਣਾ ਕੇ ਗਿਆ ਸੀ ਉਹ ਪਹਿਲਾਂ ਗਰੀਬਾਂ ਦੇ ਬੱਚੇ ਫੌਜ ਚ ਭਰਤੀ ਹੋ ਜਾਂਦੇ ਸੀ ਲੱਖ ਫੌਜ ਦਾ ਅਹੁਦਾ ਖਾਲੀ ਪਿਆ ਕਿੰਨਾ ਲੱਖ 2 ਲੱਖ ਪਿਆ ਜਿੰਦੇ ਨਾਲ ਅੰਕਲ ਮੋਦੀ ਆਇਆ ਇਹਨੇ ਅਗਨੀਵੀਰ ਚਲਾਤੀ ਪੇ ਫੌਜਾਂ ਦੀ ਭਰਤੀ ਬੰਦ ਕਰਤੀ 4 ਸਾਲਾਂ ਬਾਅਦ ਭਰਤੀ ਕਰਕੇ ਰਿਟਾਇਰ ਕਰ ਦਿੰਦਾ ਗੱਲ ਮੇਰੀ ਸੱਚੀ ਹੈ ਕਿ ਝੂਠੀ ਹੈ ਬੋਲੋ ਬਾਹਰ ਦੇ ਲੋਗੋ ਥੋਡੇ ਮੁੰਡੇ ਫੌਜਾਂ ਚ ਭਰਤੀ ਹੋ ਜਾਂਦੇ ਸੀ ਅੱਛਾ 1 ਮਿੰਟ ਰਹਿ ਲਓ ਉਹ ਬੀਬੀ ਗੱਲ ਪਹਿਲਾਂ ਮੈਨੂੰ ਇੱਕ ਗੱਲ ਦੱਸ ਮੋਦੀ ਨੂੰ ਬਣੇ ਨੂੰ ਕਿੰਨੇ ਸਾਲ ਹੋ ਗਏ 12 12 ਸਾਲਾਂ ਦਾ ਲਗਾਤਾਰ ਪ੍ਰਧਾਨ ਮੰਤਰੀ ਹੈ ਕਿ ਮੁਰਾਦਪੁਰੇ ਦਾ ਮੁੰਡਾ ਚੌਂਕੀਦਾਰੋ ਹੁਣ ਨਹੀਂ ਲਾਉਂਦਾ ਤੇ ਫਿਰ ਕਿਰੋ ਲਾਊਗਾ ਪ੍ਰਧਾਨ ਮੰਤਰੀ ਤੋਂ ਵੱਡਾ ਉਧਾ ਹੈਗਾ ਵੀ ਬੇਚ ਬੋਲੋ ਨਹੀਂ ਬੋਲੋ ਨਾ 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 ਇਲਾਜ ਨਹੀਂ ਕਰਦੇ 12 ਸਾਲਾਂ ਤੋਂ ਕਹਿੰਦਾ ਹਮਨੇ ਆਪਕੀ ਲੈਖਰੀ ਬਣਾ ਕੇ ਦੀ ਹੈ ਬਤਾਓ ਯਾਰ ਸ਼ਰਮ ਨਹੀਂ ਆਉਂਦੀ ਕੀ ਕੀਤਾ ਬਈ ਕਿਹੜਾ ਕਿਹੜਾ ਥੋੜੇ ਤੋਂ ਕੋਠਾ ਪਾਇਆ ਮੋਦੀ ਨੇ ذرا ਹੱਥ ਖੜੀਆਂ ਕਰੋ ਬੋਲੋ ਬੋਲੋ ਇਹਨਾ ਕਿਵੇਂ ਮੁੰਡਾ ਲਵਾਇਆ ਖੁਸ਼ ਹੋ ਮੈਂ ਭਗਵਾਨ ਤੁਮਾਰੇ ਤੁਹਾਡੇ ਸਹੁਰਿਆਂ ਦਾ ਲਵਾਇਆ ਹੋਵੇ ਤੇਕਿਆਂ ਦਾ ਲਵਾਇਆ ਹੋਵੇ ਨਾਰਕੇ ਦਾ ਲਵਾਇਆ ਹੋਵੇ ਕੁੜਮਾਂ ਦਾ ਲਵਾਇਆ ਹੋਵੇ ਫੇਰ ਤੁਸੀਂ ਭਗਵਾਨਕ ਮਾਨ ਤੇ ਮੋਦੀ ਨੂੰ ਕਾੜੀਆ ਵੋਟਾਂ ਬਈ ਮੋਦੀ ਨੇ ਦਿੱਤਾ ਕੀ ਹੈ ਮੈਂ ਦੇਸ਼ ਦਾ ਪ੍ਰਧਾਨ ਮੰਤਰੀ ਹੋਣਾ ਤੇ ਫੇਰ ਵੀ ਮੁੰਡਾ ਨਾ ਲਵਾਵਾਂ ਫਟੇ ਮੂੰਹ ਇਹੋ ਜੇ ਪ੍ਰਧਾਨ ਮੰਤਰੀ ਦਾ ਤੇ ਮੁੱਖ ਮੰਤਰੀ ਨਾ ਜੇਮ ਨਾ ਖੇਡਾਂ ਦਾ ਸਮਾਨ ਨਾ ਵਿਕਾਸ ਦੇ ਕੰਮ ਬੀਬੀਆਂ ਨਾਲ ਤਾਂ ਇਹੋ ਜਿਹੀ ਠੱਗੀ ਮਾਰੀ ਆ ਕਾਂਗਰਸੀ ਕਹਿ ਕੇ ਕਾ ਕਰ ਨੌਕਰੀ ਦਾ ਬੀਬੀਆਂ ਨਾਲ ਤਾਂ ਬੀਬੀਆਂ ਨੇ ਤਾਂ ਸਰਕਾਰ ਕੋਲ ਆ ਛੱਡੀ ਫਾਰਮ ਭਰਾਈ ਸੀ ਕੱਢ ਕੋ ਕਾਗਜ਼ ਲਗਾਓ ਚਾੜੂ ਨੂੰ ਮੋਟਾ ਪਾਓ ਚਾੜੂ ਚਾਲੂ ਕਰ ਦੋ ਜੇ ਸਿੱਧੇ ਨ ਸਰਕਾਰ ਬਣ ਗਈ ਹਰ ਮਹੀਨੇ ਇਹ ਹਜ਼ਾਰ ਰੁਪਏ ਦੇ ਗਿਆ ਕਰਨਗੇ ਖਾਤੇ 'ਚ ਹਰ ਮਹੀਨੇ ਹਜ਼ਾਰ ਹੋ ਗਏ 4 ਸਾਲ ਹੋ ਗਏ ਲ ਸੋ 4 ਸਾਲਾਂ 'ਚ 45 ਮਹੀਨੇ ਦਾ 45000 ਰੁਪਏ ਫਟਾ ਬਕਾਇਆ ਛਾੜੂ ਦੇ ਉੱਤੇ ਖੜਿਆ ਹੈ ਕਿਸ ਬੀਬੀ ਨੂੰ 45000 ਛੱਡੋ ਜਾਂ 45 ਪੈਸੇ ਵੀ ਕਿਸੇ ਦੇ ਖਾਤੇ ਚ ਆਪ ਖੜੇ ਕਰਕੇ ਦੱਸੋ ਕੱਖ ਨਹੀਂ ਸਭ ਤੋਂ ਵੱਡੀ ਠੱਗੀ ਚੋਰਾ ਨੇ ਤੁਹਾਡੇ ਨਾਲ ਮਾਰੀ ਤੇ ਠੱਗਾ ਨੂੰ ਕਰਕੇ ਦੁਬਾਰਾ ਤੁਸੀਂ ਮਾਣੋਗੇ ਤਾਂ ਕੀ ਹੋਊਗਾ ਫਟਾ ਦੁਬਾਰਾ ਠੱਗੀ ਹੀ ਵਜੂਗੀ ਕਿਹੜੇ ਮੂੰਹ ਦੇ ਨਾਲ ਆ ਕੇ ਪਹਿਲੇ ਬੋਲੇ ਸਾਡੇ 45000 ਧਾਰਾ ਸਰਕਾਰ ਹੈ ਅਜ ਖਜ਼ਾਨਾ ਹੈ ਘੱਟਰੇ ਇਮਾਨਦਾਰਾਂ ਦਾ ਖਜ਼ਾਨਾ ਦਾ ਕਰਜ਼ਾ ਚਾਰਤਾ ਤੇ ਕਾਟੇ ਹਜ਼ਾਰ ਰੁਪਏ ਤਾਂ ਤੁਸੀਂ ਦੇਖ ਹੀ ਲੇਤੇ ਕਿੱਥੇ ਕਿੱਟਾ ਇਮਾਨਦਾਰ ਖਾਣ ਪੀਣ ਚ ਲੱਗੀ ਹੋਈ ਐ ਦੇਖਿਆ ਕਿ ਨਹੀਂ ਅਣਾ ਕੋਈ ਉਸ ਤਰ੍ਹਾਂ ਜਿਹੜਾ ਫੜਿਆ ਗਿਆ ਕਿੰਨੇ ਨੋਟ ਕਿਸੇ ਉਥੇ ਡੀਆਈਜੀ ਭੁੱਲਰ ਤੇ ਕਰੋ 5-500 ਦੀਆਂ ਗੱਡੀਆਂ ਕਮਰਾ ਭਰ ਕੇ ਨੋਟ ਜਿਹੜਾ ਕਹਿੰਦਾ ਮੇਰੀ ਸਾਲਾਨਾ ਆਮਦਨ 35 ਲੱਖ ਰੁਪਏ ਐ 7.5 ਕਰੋੜ ਰੁਪਏ ਦੀ 500 ਦੀਆਂ ਗੱਡੀਆਂ ਹੱਥ ਖੜੇ ਕਰਕੇ ਦੱਸੋ ਨੋਟ ਕਿਨੇ ਦੇਖੇ ਕੀ ਫੋਟੋਆਂ ਦੇਖਿਆ ਕੀ ਨਹੀਂ ਲੋ ਗੱਟਿਆ ਸਾਰਾ ਬੀਬੀਆਂ ਨੂੰ ਜ਼ਰੂਰ ਦਿਖਾਓ ਇਹਨਾਂ ਨੂੰ ਪਤਾ ਲੱਗੇ ਇਹਨਾਂ ਦੇ 5000 ਰੁਪਏ ਕਿੱਥੇ ਜਾ ਰਹੇ ਨੇ ਇਕਲੀ ਕਲੀਰ ਦੀ ਸੁਣ ਕੇ ਮਾਨਦੀ ਤੇ ਕੋ ਨੂੰ ਵਟਾ ਪਾਦੀਆਂ ਯਾਰ ਦੇਊਗਾ ਤੇ ਸਾਡਾ ਬੱਸਾਂ ਦਾ ਕਿਰਾਇਆ ਭੁਲਕੀਆਂ ਜਿਹੜਾ ਮaaf ਕੀਤਾ ਥੋਡਾ ਬੋਲੋ ਅੱਛਾ ਇਹ ਗੇੜੇ ਬਜ਼ੁਰਗ ਸੀ ਉਹ ਵੀ ਰੁੱਸ ਗਏ ਸਾਡੇ ਨਾਲ ਉਹ ਕਹਿੰਦੇ ਯਾਰ ਸਾਡੀਆਂ ਘਰ ਆਈਆਂ ਨਾ ਮaaf ਕੀਤਾ ਸਾਡਾ ਨਹੀਂ ਕੀਤਾ ਇਹਨਾਂ ਨੂੰ ਦੇਾਂਗੇ ਪਤਾ ਪਹਿਲੀ ਆਈ ਨਹੀਂ ਤਾਂ ਬੁੜੀਆਂ ਨੂੰ ਬੰਦਿਆਂ ਦੇ ਮਗਰ ਬਸ ਕਰਨਾ ਪੈਂਦਾ ਸੀ। ਪਹਿਲੀ ਵਾਰੀ ਹੋਈ ਆ ਬੁੜੀਆਂ ਦੇ ਮਗਰ ਬਸ ਬੰਦੇ ਜਣੇ। ਇਹ ਵੀ ਸਾਡੇ ਨਾਲ ਮੱਚ ਗਏ ਤੇ ਤੁਸੀਂ ਵੀ ਵੋਟਾਂ ਨਹੀਂ ਪਾਈਆਂ। ਦੋਵੇਂ ਪਾਸੇ ਹੋ ਗਏ ਅਸੀਂ। ਬੀਬੀਆਂ ਦੇ 1000 ਰੁਪਏ ਨੂੰ ਲੈ ਕੇ ਵਿਰੋਧੀਆਂ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਤੇ ਬੀਬੀਆਂ ਨੂੰ ਜਿਹੜੀਆਂ ਵਿਰੋਧੀ 당 ਵੱਲੋਂ ਟੀਚਰਾਂ ਕੀਤੀਆਂ ਜਾ ਰਹੀਆਂ ਨੇ। ਰਾਜਾ ਵੜਿੰਗ ਦਾ ਕਹਿਣਾ ਕਿ ਬੱਸਾਂ ਦਾ ਕਿਰਾਇਆ ਕਾਂਗਰਸ ਨੇ ਮੁਫਤ ਕੀਤਾ ਤੇ ਬੀਬੀਆਂ ਨੇ ਵੋਟਾਂ ਝਾੜੂ ਵਾਲਿਆਂ ਨੂੰ ਪਾ ਦਿੱਤੀਆਂ ਤੇ ਮਜ਼ਾਕ ਦੇ ਅੰਦਾਜ਼ ਵਿੱਚ ਰਾਜਾ ਵੜਿੰਗ ਨੇ ਬੀਬੀਆਂ ਨੂੰ ਕਿਹਾ ਕਿ ਹੁਣ ਤੁਸੀਂ ਹਜ਼ਾਰ-ਹਜ਼ਾਰ ਰੁਪਏ ਮੁੱਖ ਮੰਤਰੀ ਭਗਵੰਤ ਮਾਨ ਤੋਂ ਲੈ ਲਏ ਤੇ ਦੂਜੇ ਪਾਸੇ ਹਜ਼ਾਰ ਰੁਪਏ ਨੂੰ ਲੈ ਕੇ ਅਕਾਲੀ ਦਲ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਕਈ ਵੱਡੇ ਸਵਾਲ ਚੁੱਕੇ ਨੇ ਬਿਬਾਹ ਸਿਮਰਤ ਕੌਰ ਬਾਦਲ ਨੇ ਹਜ਼ਾਰ ਰੁਪਏ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਿਹੜਾ ਘੇਰਿਆ ਤੇ ਉੱਥੇ ਅਕਾਲੀ ਦਲ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਸ਼ਬਦੀ ਹਮਲਾ ਕੀਤਾ ਪਰ ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਰਾਜਾ ਬੜਿੰਗ ਦੇ ਬਿਆਨ ਵੀ ਸੁਣਾਵਾਂਗੇ ਫਿਰ ਇਸ ਤੋਂ ਬਾਅਦ ਤੁਹਾਨੂੰ ਬੀਬਾ ਸਿਮਰਤ ਕੌਰ ਬਾਦਲ ਦੇ ਬਿਆਨ ਸੁਣਾਵਾਂਗੇ ਹੁਣ ਤੁਹਾਨੂੰ ਰਾਜਾ ਬੜਿੰਗ ਦੇ ਬਿਆਨ ਸੁਣਾ ਦਿੰਦੇ ਆ ਜੋ ਕਿ ਹਜ਼ਾਰ ਪੈ ਨੂੰ ਲੈ ਕੇ ਬੀਬੀਆਂ ਨੂੰ ਮਜ਼ਾਕ ਕੀਤਾ ਗਿਆ ਏ ਲਹਰ ਆਊਗਾ ਕੁੜੇ ਯਾਰ ਰਹੂਗਾ ਲਹਰ ਆਊਗਾ ਲੈ ਲਿਆ ਯਾਰ ਉਹ ਹਜ਼ਾਰ ਵੀ ਨਹੀਂ ਆਇਆ ਤੇ ਸਾਡਾ ਹਜ਼ਾਰ ਵੀ ਭੁੱਲ ਗਈ ਹੈ ਹੁਣ ਪੁੱਛੋ ਕਿਹੜਾ ਜਿਹੜਾ 500 ਬਾਦਲ ਪੈਨਸ਼ਨ ਦਿੰਦਾ ਸੀ ਅਸੀਂ 1500 ਕੀਤੀ 1000 ਰੁਪਿਆ ਅਸੀਂ ਵਧਾਇਆ ਕਿਉਂਕਿ 10 ਬਾਬਾ ਭਾਈ ਜੋ ਭਾਈ ਜੋ ਵੀ ਨਾ ਵੀ ਬਦਲ ਪਹਿਲਾਂ ਅਖੀਰਲੇ ਸਾਲ ਉਹਨੇ 500 ਕਰਤਾ ਅਸੀਂ ਪਹਿਲੇ ਸਾਲ 750 ਤੇ ਦੂਜੇ ਸਾਲ 1500 ਇਹ ਕਾਮਰਸ ਪਾਰਟੀ ਜਿੰਦਾਬਾਦ ਇਹ ਪ੍ਰਧਾਨ ਜਿੰਦਾਬਾਦ ਤੇ ਤੇਰੇ ਸੇਮ ਤੇ ਭੁੱਲਗੀਆਂ ਬੀਬੀਆਂ ਕਿਕਲੀ ਕਲੀਰ ਦੀ ਸੁਣ ਕੇ ਮਾਨਦੀ ਤੇ ਉਹਨੂੰ ਮੋਟਾ ਪਾਤੀਆਂ ਯਾਰ ਦੇਊਗਾ ਤੇ ਸਾਡਾ ਬੱਸਾਂ ਦਾ ਕਿਰਾਇਆ ਭੁਲਕੀਆਂ ਜਿਹੜਾ ਮਾਫ਼ ਕੀਤਾ ਥੋਡਾ ਬੋਲੋ ਅੱਛਾ ਜਿਹੜੇ ਬਜ਼ੁਰਗ ਸੀ ਉਹ ਵੀ ਰੁੱਸ ਗਏ ਸਾਡੇ ਨਾਲ ਉਹ ਕਹਿੰਦੇ ਯਾਰ ਸਾਡੀਆਂ ਘਰ ਆਗੀਆਂ ਦਾ ਮਾਫ਼ ਕੀਤਾ ਸਾਡਾ ਨਹੀਂ ਕੀਤਾ ਇਹਨਾਂ ਨੂੰ ਦੇਾਂਗੇ ਪਤਾ ਪਹਿਲੀ ਵਾਲੀ ਨਹੀਂ ਤਾਂ ਬੁੜੀਆਂ ਨੂੰ ਬੰਦਿਆਂ ਦੇ ਮਗਰ ਬੱਸ ਚੜਨਾ ਪੈਂਦਾ ਸੀ ਪਹਿਲੀ ਵਾਲੀ ਹੋਈ ਆ ਬੁੜੀਆਂ ਦੇ ਮਗਰ ਬੱਸ ਬੰਦੇ ਜੜੇ ਇਹ ਵੀ ਸਾਡੇ ਨਾਲ ਮੱਚ ਗਏ ਤੇ ਤੁਸੀਂ ਵੀ ਵੋਟਾਂ ਨਹੀਂ ਪਾਈਆਂ ਦੋਵੇਂ ਪਾਸੇ ਹੁੰਦੇ ਅਸੀਂ ਅੱਛਾ 1 ਮਿੰਟ ਚਾਹਿਆ 1 ਮਿੰਟ ਭਗਵਾਨ ਤੁਮਾਨ ਦੇ 4 ਸਾਲ ਹੋ ਗਏ 1 ਸਾਲ ਦਾ 12000 ਬਣ ਗਿਆ 2 ਸਾਲਾਂ ਦਾ 24 ਤੇ 3ਾਂ ਦਾ 36 ਤੇ 4ਾਂ ਦਾ 48 ਜੇ ਆ ਜਿਹੜਾ ਹਰਮੀਤ ਜ ਆਇਆ ਪਹਿਲਾਂ ਟੱਕੜੀ ਤੇ ਖੜਾ ਹੁੰਦਾ ਸੀ ਹੁਣ ਇਹ ਝਾੜੂ ਫੜੀ ਖੜਾ ਹੈ ਕਮਾਲ ਹੀ ਹੋ ਗਈ ਸਿੱਧਾ ਟੱਕੜੀ ਤੋਂ ਝਾੜੂ ਆ ਗਿਆ ਪਹਿਲਾਂ ਟੱਕੜੀ ਤੇ ਲੜਦਾ ਸੀ ਇਹ ਤਿੰਨ ਵਾਰੀ ਐਮਐਲਏ ਬਣਿਆ ਮੈਂ ਇੱਕ ਥਾਪੜ ਕੇ ਕਹਿੰਦਾ ਇਹ ਮੰਤਰੀ ਵੇ ਆ ਬਾਦਲ ਦੀ ਸਰਕਾਰ ਜੇ ਮਰਾਦਪੁਰੇ ਦਾ ਮੁੰਡਾ ਇਹਨੇ ਚੌਕੀਦਾਰ ਵੀ ਲਵਾਇਆ ਤਾਂ ਇਹਨੂੰ ਮੋਟਾ ਪਾ ਦੇ ਦੱਸੋ ਕਿਹਦਾ ਮੁੰਡਾ ਚੌਕੀਦਾਰ ਲਵਾਇਆ ਬੋਲੋ ਯਾਰ ਤਿੰਨ ਵਾਰੀ ਕਿ ਹੁਣ ਫੇਰ ਪਹਿਲਾਂ ਇਹਦੀ ਕਾਲੀਦਾਰੀ ਸੀ ਉਹ ਚਿੱਟੀ ਆ ਇੱਕ ਨਫਰ ਕੰਨ ਨਹੀਂ ਜੇ ਪੀ ਚੌਥੀ ਆਰੀ ਵੀ ਕਮਲਾ ਬੰਨਾ ਤਾਂ ਬਨਜੋ ਮੈਂ ਨਹੀਂ ਕਹਿੰਦਾ ਛੱਡੋ ਅਗਲਾ ਆਉਂਦਾ ਕਿ ਲਿਆ ਕੀ ਦਿੰਦਾ ਲਿਆ ਸਮਾਨ ਕੀ ਲਿਆਇਆ ਜੇ 48000 ਰੁਪਇਆ ਲਿਆਇਆ ਭਗਵੰਤ ਮਾਨਾ ਦਾ ਤਿੰਨ ਨੂੰ ਪਾ ਦੇਾਂਗੇ ਤੇ ਜੇ ਦੇਣਾ ਹੀ ਹੋਈ ਨਹੀਂ ਚਾਚੀ ਕਰਾਉਂਗਾ ਹੁਣ ਮੈਂ ਆ ਗਿਆ ਚਾਚੀ ਬਾਬੇ ਮੈਂ ਕਰਾਂਗਾ ਫੇਰ ਗੱਲਾਂ ਹੀ ਐ ਇਹ ਲੱਕੜ ਦੇ ਮੁੰਡੇ ਹੀ ਐ ਇਹ ਗੱਲਾਂ ਤੇ ਗੌਰ ਫਰਮਾਇਓ ਤੇ ਕੀ ਦਿੱਤਾ ਮਾਨਾ ਨੇ ਤੁਹਾਨੂੰ ਝਾੜੂ ਨੇ ਕਿਕਲੀ ਕਲੀਰ ਦੀ ਸੁਣਾਈ ਅਸੀਂ ਦਿੰਦੇ ਸੀ 30 ਕਿਲੋ ਘਾੜ ਕੇ ਤੇ ਹੁਣ 5 ਕਿਲੋ ਹੀ ਮਿਲਦੀ ਐ ਬੋਲੋ ਹੈ ਪੰਜੰਦ ਦੀ ਪੰਜ ਤੇ ਪੰਜ ਪਿੱਛੇ ਬਾਹਰ ਚ ਘਣਾਉਂਦਾ ਜਿਵੇਂ ਬਾਪੂ ਦੀ ਕਣਕ ਹੁੰਦੀ ਆ ਕਾਂਗਰਸ ਸੈਕਟਰ ਤੇ ਕਾਂਗਰਸ ਮਨਮੋਹ ਸਿੰਘ ਕਢੂਣ ਬਣਾ ਕੇ ਗਿਆ ਸੀ ਉਹ ਪਹਿਲਾਂ ਗਰੀਬਾਂ ਦੇ ਬੱਚੇ ਫੌਜ ਚ ਭਰਤੀ ਹੋ ਜਾਂਦੇ ਸੀ ਲੱਖ ਫੌਜ ਦਾ ਅਹੁਦਾ ਖਾਲੀ ਪਿਆ ਕਿੰਨਾ ਲੱਖ 2 ਲੱਖ ਪਿਆ ਜਿੰਦੇ ਨਾਲ ਅੰਕਲ ਮੋਦੀ ਆਇਆ ਇਹਨੇ ਅਗਨੀਵੀਰ ਚਲਾਤੀ ਤੇ ਫੌਜਾਂ ਦੀ ਭਰਤੀ ਬੰਦ ਕਰਤੀ 4 ਸਾਲਾਂ ਬਾਅਦ ਭਰਤੀ ਕਰਕੇ ਰਿਟਾਇਰ ਕਰ ਦਿੰਦਾ ਗੱਲ ਮੇਰੀ ਸੱਚੀ ਹੈ ਕਿ ਝੂਠੀ ਹੈ ਬੋਲੋ ਬਾਹਰ ਦੇ ਲੋਕੋ ਥੋੜੇ-ਮੁਡੇ ਫੌਜਾਂ 'ਚ ਭਰਤੀ ਹੋ ਜਾਂਦੇ ਸੀ ਅੱਛਾ 1 ਮਿੰਟ ਹਲੋ ਉਹ ਬੀਬੀ ਗੱਲ ਪਹਿਲਾਂ ਮੈਨੂੰ ਇੱਕ ਗੱਲ ਦੱਸ ਮੋਦੀ ਨੂੰ ਬਣੇ ਨੂੰ ਕਿੰਨੇ ਸਾਲ ਹੋ ਗਏ 12 12 ਸਾਲਾਂ ਦਾ ਲਗਾਤਾਰ ਪ੍ਰਧਾਨ ਮੰਤਰੀ ਹੈ ਜੇ ਮੁਰਾਦਪੁਰੇ ਦਾ ਮੁੰਡਾ ਚੌਂਕੀਦਾਰੋਂ ਹੁਣ ਨਹੀਂ ਲਾਉਂਦਾ ਤੇ ਫਿਰ ਕਿਰੋ ਲਾਊਗਾ ਪ੍ਰਧਾਨ ਮੰਤਰੀ ਤੋਂ ਵੱਡਾ ਉਧਾ ਹੈਗਾ ਵੀ ਤੇ ਬੋਲੋ ਨਹੀਂ ਬੋਲੋ ਨਾ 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 ਲਾ ਨਹੀਂ ਸਕਦੇ 12 ਸਾਲਾਂ ਚ ਕਹਿੰਦਾ ਹਮਨੇ ਆਪਕੀ ਲੈਕਰੀ ਬਣਾ ਕੇ ਦੀ ਹੈ ਬਤਾਓ ਯਾਰ ਸ਼ਰਮਨੀਆਂ ਕੀ ਕੀਤਾ ਬਈ ਕੀ ਰਾਤੀ ਮੈਂ ਤੁਹਾਡੇ ਤੋਂ ਕੋਠਾ ਪਾਇਆ ਮੋਦੀ ਨੇ ذرا ਹੱਥ ਖੜੀਆਂ ਕਰੋ ਬੋਲੋ ਬੋਲੋ ਇਹਰਾ ਜਿਹਦਾ ਮੁੰਡਾ ਲਵਾਇਆ ਕੋਸ਼ੂ ਮੇਰ ਪੜਵਾਇ ਤੁਮਾਂ ਨੇ ਥੋਡੇ ਸੌਹਰਿਆਂ ਦਾ ਲਵਾਇਆ ਹੋਵੇ ਤੇਕਿਆਂ ਦਾ ਲਵਾਇਆ ਹੋਵੇ ਨਾਨਕੇ ਦਾ ਲਵਾਇਆ ਹੋਵੇ ਕੁੜਮਾ ਦਾ ਲਵਾਇਆ ਹੋਵੇ ਫੇਰ ਤੁਸੀਂ ਪੜਵੰਤ ਮਾਨ ਤੇ ਮੋਦੀ ਨੂੰ ਘੜੀਓ ਵੋਟਾਂ ਬਾਈ ਮੋਦੀ ਨੇ ਦਿੱਤਾ ਕੀ ਹੈ ਮੈਂ ਦੇਸ਼ ਦਾ ਪ੍ਰਧਾਨ ਮੰਤਰੀ ਹੋਵਾਂ ਤੇ ਫੇਰ ਵੀ ਮੁੰਡਾ ਨਾ ਲਵਾਵਾਂ ਫਿਰੇ ਮੂੰਹ ਇਹੋ ਜੇ ਪ੍ਰਧਾਨ ਮੰਤਰੀ ਦਾ ਤੇ ਮੁੱਖ ਮੰਤਰੀ ਨਾ ਜੇਮ ਨਾ ਖੇਡਾਂ ਦਾ ਸਮਾਨ ਨਾ ਵਿਕਾਸ ਦੇ ਕੰਮ ਤੇ ਬੀਬੀਆਂ ਨਾਲ ਤਾਂ ਇਹੋ ਜਿਹੀ ਠੱਗੀ ਮਾਰੀ ਆ ಕಾಂಗ್ರೆਸੀ ਕਹਿ ਕੇ ਕਾ ਕਰ ਨੌਕਰੀ ਤਾਂ ਬੀਬੀਆਂ ਨੇ ਤਾਂ ਬੀਬੀਆਂ ਨੇ ਤਾਂ ਸਰਕਾਰ ਬਣਾ ਛੱਡੀ ਫੋਮ ਭਰਾਈ ਸੀ ਕੱਟ ਕੋ ਕਾਗਜ਼ ਲਗਾਓ ਚਾਹੂ ਨੂੰ ਮੋਟਾ ਪਾਓ ਝਾੜੂ ਚਾਲੂ ਕਰਦਾ ਜੇ ਦਿਨ ਸਰਕਾਰ ਬਣ ਗਈ ਹਰ ਮਹੀਨੇ ਇਹ ਹਜ਼ਾਰ ਰੁਪਏ ਦੇ ਕਾਰਨ ਕੇ ਖਾਤੇ ਜੇ ਹਰ ਮਹੀਨੇ ਹਜ਼ਾਰ ਹੋ ਗਏ 4 ਸਾਲ ਹੋ ਗਏ ਲਸੋ 4 ਸਾਲਾਂ ਚ 45 ਮਹੀਨੇ ਦਾ 45000 ਰੁਪਏ ਫਟਾ ਬਕਾਇਆ ਝਾੜੂ ਦੇ ਉੱਤੇ ਖੜਿਆ ਹੈ ਕਿਸ ਬੀਬੀ ਨੂੰ 45000 ਛਟੋ ਤੇ 45 ਪੈਸੇ ਵੀ ਕਿਸੇ ਦਿਖਾਤੇ ਚਾਹੇ ਆਪ ਖੜੇ ਕਰਕੇ ਦੱਸੋ ਕੱਖ ਨਹੀਂ ਸਭ ਤੋਂ ਵੱਡੀ ਠੱਗੀ ਚੋਰਾਂ ਨੇ ਤੁਹਾਡੇ ਨਾਲ ਮਾਰੀ ਤੇ ਠੱਗਾ ਨੂੰ ਘਰ ਤੇ ਦੁਬਾਰਾ ਤੁਸੀਂ ਮਾਣੋਗੇ ਤਾਂ ਕੀ ਹੋਊਗਾ ਠੱਗਾ ਦੁਬਾਰਾ ਠੱਗੀ ਹੀ ਬਣਜੂਗੀ ਕਿਹੜੇ ਮੂੰਹ ਦੇ ਨਾਲ ਆ ਕੇ ਪਹਿਲੇ ਬੋਲੇ ਸਾਡੇ 45000 ਧਾਰਾ ਸਰਕਾਰ ਐ ਅਜ ਖਜ਼ਾਨਾ ਐ ਕੱਟਾਰੇ ਮਾਨਦਾਰਾਂ ਦਾ ਖਜ਼ਾਨਾ ਦਾ ਕਰਜ਼ਾ ਚਾਰਤਾ ਤੇ ਕੋਟੇ ਹਜ਼ਾਰ ਰੁਪਏ ਦਾ ਤੁਸੀਂ ਦੇਖ ਹੀ ਲੇਤੇ ਕਿੱਥੇ ਕੱਟੜ ਇਮਾਨਦਾਰ ਖਾਣ ਪੀਣ ਚ ਲੱਗੀ ਹੋਈ ਐ ਦੇਖਿਆ ਕਿ ਨਹੀਂ ਅnabla ਕੋਸਤਾ ਅਫਸਰ ਜਿਹੜਾ ਫੜਿਆ ਗਿਆ ਕਿੰਨੇ ਨੋਟ ਕਿਸੇ ਉੱਥੇ ਡੀਆਈਜੀ ਭੁੱਲਰ ਦੇ ਘਰੋਂ 5-500 ਦੀਆਂ ਗੱਡੀਆਂ ਕਮਰਾ ਭਰ ਕੇ ਨੋਟ ਜਿਹੜਾ ਕਹਿੰਦਾ ਮੇਰੀ ਸਾਲਾਨਾ ਆਮਦਨ 35 ਲੱਖ ਰੁਪਏ ਐ 7.5 ਕਰੋੜ ਰੁਪਏ ਦੀ 500 ਦੀਆਂ ਗੱਡੀਆਂ ਹੱਥ ਖੜੇ ਕਰਕੇ ਦੱਸੋ ਨੋਟ ਕਿੰਨੇ ਦੇਖੇ ਕਿ ਨਹੀਂ ਫੋਟੋਆਂ ਦੇਖਿਆ ਕਿ ਨਹੀਂ ਹਰ ਦੇਖਿਆ ਸਾਰੇ ਉਹ ਬੀਬੀਆਂ ਨੂੰ ਜ਼ਰੂਰ ਦਿਖਾਓ ਇਹਨਾਂ ਨੂੰ ਪਤਾ ਲੱਗੇ ਇਹਨਾਂ ਦੇ 5000 ਰੁਪਏ ਕਿੱਥੇ ਛਾਰੇ ਨੇ ਕਿਕਲੀ ਕਲੀਰ ਦੀ ਸੁਣ ਕੇ ਮਾਨਦੀ ਤੇ ਕੋਲੋਂ ਮोटापा ਦੀਆਂ ਯਾਰ ਦੇਊਗਾ ਤੇ ਸਾਡਾ ਬੱਸਾਂ ਦਾ ਕਿਰਾਇਆ ਭੁਲ ਗਈਆਂ ਜਿਹੜਾ ਮਾਫ ਕੀਤਾ ਤੁਹਾਡਾ ਬੋਲੋ ਅੱਛਾ ਜਿਹੜੇ ਬਜ਼ੁਰਗ ਸੀ ਉਹ ਵੀ ਰੁੱਸ ਕੇ ਸਾਡੇ ਨਾਲ ਉਹ ਕਹਿੰਦੇ ਯਾਰ ਸਾਡੀਆਂ ਘਰ ਆਈਆਂ ਦਾ ਮਾਫ ਕੀਤਾ ਸਾਡਾ ਨਹੀਂ ਕੀਤਾ ਇਹਨਾਂ ਨੂੰ ਦੇਾਂਗੇ ਪਤਾ ਪਹਿਲੀ ਵਾਲੀ ਨਹੀਂ ਦਾ ਬੁੜੀਆਂ ਨੂੰ ਬੰਦਿਆਂ ਦੇ ਮਗਰ ਬੱਸ ਚੜਨਾ ਪੈਂਦਾ ਸੀ। ਪਹਿਲੀ ਵਾਰੀ ਹੋਈ ਆ ਬੁੜੀਆਂ ਦੇ ਮਗਰ ਬੱਸ ਬੰਦੇ ਚੜੇ। ਇਹ ਵੀ ਸਾਡੇ ਨਾਲ ਮੱਚ ਗਏ ਤੇ ਤੁਸੀਂ ਵੀ ਵੋਟਾਂ ਨਹੀਂ ਪਾਈਆਂ। ਦੂਮੇ ਪਾਸੇ ਹੋ ਗਏ ਅਸੀਂ। ਬੀਬੀਆਂ ਦੇ 1000 ਪੈਸੇ ਨੂੰ ਲੈ ਕੇ ਵਿਰੋਧੀਆਂ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਤੇ ਬੀਬੀਆਂ ਨੂੰ ਜਿਹੜੀਆਂ ਵਿਰੋਧੀ 당 ਵੱਲੋਂ ਟੀਚਰਾਂ ਕੀਤੀਆਂ ਜਾ ਰਹੀਆਂ ਨੇ ਰਾਜਾ ਵੜਿੰਗ ਦਾ ਕਹਿਣਾ ਕਿ ਬੱਸਾਂ ਦਾ ਕਿਰਾਇਆ ਕਾਂਗਰਸ ਨੇ ਮੁਕਤ ਕੀਤਾ ਤੇ ਬੀਬੀਆਂ ਨੇ ਵੋਟਾਂ ਝਾੜੂ ਵਾਲਿਆਂ ਨੂੰ ਪਾ ਦਿੱਤੀਆਂ ਤੇ ਮਜ਼ਾਕ ਦੇ ਅੰਦਾਜ਼ ਵਿੱਚ ਰਾਜਾ ਵੜਿੰਗ ਨੇ ਬੀਬੀਆਂ ਨੂੰ ਕਿਹਾ ਕਿ ਹੁਣ ਤੁਸੀਂ ਹਜ਼ਾਰ-ਹਜ਼ਾਰ ਪੈ ਮੁੱਖ ਮੰਤਰੀ ਭਗਵੰਤ ਮਾਨ ਤੋਂ ਲੈ ਲੇ ਤੇ ਦੂਜੇ ਪਾਸੇ ਹਜ਼ਾਰ ਪੈ ਨੂੰ ਲੈ ਕੇ ਅਕਾਲੀ ਦਲ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਕਈ ਵੱਡੇ ਸਵਾਲ ਚੁੱਕੇ ਨੇ ਬਿਬਾਹ ਸਿਮਰਤ ਕੌਰ ਬਾਦਲ ਨੇ ਹਜ਼ਾਰ ਪੈ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਿਹੜਾ ਘੇਰਿਆ ਤੇ ਉੱਥੇ ਅਕਾਲੀ ਦਲ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਸ਼ਬਦੀ ਹਮਲਾ ਕੀਤਾ ਪਰ ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਰਾਜਾ ਬੜਿੰਗ ਦੇ ਬਿਆਨ ਵੀ ਸੁਣਾਵਾਂਗੇ ਫਿਰ ਇਸ ਤੋਂ ਬਾਅਦ ਤੁਹਾਨੂੰ ਬੀਬਾ ਸਿਮਰਤ ਕੌਰ ਬਾਦਲ ਦੇ ਬਿਆਨ ਸੁਣਾਵਾਂਗੇ ਹੁਣ ਤੁਹਾਨੂੰ ਰਾਜਾ ਬੜਿੰਗ ਦੇ ਬਿਆਨ ਸੁਣਾ ਦਿੰਦੇ ਆ ਜੋ ਕਿ ਹਜ਼ਾਰ ਪੈ ਨੂੰ ਲੈ ਕੇ ਬੀਬੀਆਂ ਨੂੰ ਮਜ਼ਾਕ ਕੀਤਾ ਗਿਆ ਏ ਯਾਰ ਰਹੂਗਾ ਕੁੜੇ ਯਾਰ ਰਹੂਗਾ ਲਿਆ ਰਹੂਗਾ ਲੈ ਲਿਆ ਯਾਰ ਉਹ ਯਾਰ ਵੀ ਨਹੀਂ ਆਇਆ ਤੇ ਸਾਡਾ ਯਾਰ ਵੀ ਭੁੱਲ ਗਿਆ ਹੁਣ ਪੁੱਛੋ ਕਿਹੜਾ ਜਿਹੜਾ 500 ਬਾਦਲ ਪੈਨਸ਼ਨ ਦਿੰਦਾ ਸੀ ਅਸੀਂ 1500 ਕੀਤੀ 1000 ਰੁਪਿਆ ਵਧਾਇਆ ਕਿਉਂ ਬਈ ਦੱਸ ਬਾਬਾ ਪਾਈਸੋ ਵੀ ਨਾ ਵੀ ਬਦਲ ਪਹਿਲਾਂ ਅਖੀਰਲੇ ਸਾਲ ਉਹਨੇ 500 ਕਰਤਾ ਅਸੀਂ ਪਹਿਲੇ ਸਾਲ 750 ਤੇ ਦੂਜੇ ਸਾਲ 1500 ਇਹ ਕੰਮ ਐ ਸਪਾਰਕੀ ਜਿੰਦਾਬਾਦ ਸੇਮ ਪ੍ਰਧਾਨ ਜਿੰਦਾਬਾਦ ਤੇ ਤੇ ਸੇਮ ਤੇ ਭੁੱਲਗੀਆਂ ਬੀਬੀਆਂ ਕਿਕਲੀ ਕਲੀਮ ਦੀ ਸੁਣ ਕੇ ਮਾਨਦੀ ਤੇ ਉਹਨੂੰ ਮੋਟਾ ਪਾਤੀਆਂ ਯਾਰ ਦੇਊਗਾ ਤੇ ਸਾਡਾ ਬੱਸਾਂ ਦਾ ਕਿਰਾਇਆ ਭੁੱਲ ਗਿਆ ਜਿਹੜਾ ਮਾਫ ਕੀਤਾ ਤੁਹਾਡਾ ਬੋਲੋ ਅੱਛਾ ਇਹ ਕਿਹੜੇ ਬਜ਼ੁਰਗ ਸੀ ਉਹ ਵੀ ਰੁੱਸ ਗਏ ਸਾਡੇ ਨਾਲ ਉਹ ਕਹਿੰਦੇ ਯਾਰ ਸਾਡੀਆਂ ਘਰ ਆਈਆਂ ਦਾ ਮਾਫ ਕੀਤਾ ਸਾਡਾ ਨਹੀਂ ਕੀਤਾ ਇਹਨਾਂ ਨੂੰ ਦੇਾਂਗੇ ਪਤਾ ਪਹਿਲੀ ਵਾਲੀ ਨਹੀਂ ਤਾਂ ਬੁੜੀਆਂ ਨੂੰ ਬੰਦਿਆਂ ਦੇ ਮਗਰ ਬਸ ਕਰਨਾ ਪੈਂਦਾ ਸੀ ਪਹਿਲੀ ਵਾਲੀ ਹੋਈ ਆ ਬੁੜੀਆਂ ਦੇ ਮਗਰ ਬਸ ਬੰਦੇ ਜਿਹੜੇ ਇਹ ਵੀ ਸਾਡੇ ਨਾਲ ਮੱਚ ਗਏ ਤੇ ਤੁਸੀਂ ਦੀ ਵੋਟਾਂ ਨਹੀਂ ਪਾਈਆਂ ਦੋਵੇਂ ਪਾਸੇ ਹੋ ਗਏ ਅਸੀਂ ਅੱਛਾ 1 ਮਿੰਟ ਚਾਚਾ 1 ਮਿੰਟ ਭਗਵਾਨ ਤੁਮ ਆਂਦੇ 4 ਸਾਲ ਹੋ ਗਏ 1 ਸਾਲ ਦਾ 12000 ਬਣ ਗਿਆ 2 ਸਾਲਾਂ ਦਾ 24 ਤੇ 3ਾਂ ਦਾ 36 ਤੇ 4ਾਂ ਦਾ 48 ਜੇ ਆ ਜਿਹੜਾ ਹਰਮੀਤ ਜੀ ਆਇਆ ਪਹਿਲਾਂ ਟੱਕੜੀ ਤੇ ਖੜਾ ਹੁੰਦਾ ਸੀ ਹੁਣ ਝਾੜੂ ਫੜੀ ਖੜਾ ਕਮਾਲ ਹੀ ਹੋ ਗਈ ਸਿੱਧਾ ਟੱਕੜੀ ਤੋਂ ਝਾੜੂ ਆ ਗਿਆ ਪਹਿਲਾਂ ਟੱਕੜੀ ਤੇ ਲੜਦਾ ਸੀ ਇਹ ਤਿੰਨ ਵਾਰੀ ਐਮ.ਐਲ.ਏ ਬਣਿਆ ਮੈਂ ਇੱਕ ਥਾਪੜ ਕੇ ਕਹਿੰਦਾ ਇਹ ਮੰਤਰੀ ਰਿਹਾ ਬਾਦਲ ਦੀ ਸਰਕਾਰ ਜੇ ਮਰਾਗਪੁਰੇ ਦਾ ਮੁੰਡਾ ਇਹਨੇ ਚੌਕੀਦਾਰ ਵੀ ਲਵਾਇਆ ਤਾਂ ਇਹਨੂੰ ਮੋਟਾ ਪਾ ਦਿਓ ਦੱਸੋ ਕਿਹੜਾ ਮੁੰਡਾ ਚੌਕੀਦਾਰ ਲਵਾਇਆ ਬੋਲੋ ਯਾਰ ਤਿੰਨ ਵਾਰੀ ਤੇ ਹੁਣ ਫੇਰ ਪਹਿਲਾਂ ਇਹਦੀ ਕਾਲੀਦਾਰੀ ਸੀ ਹੋਰ ਚਿੱਟੀਆਂ ਇਨਫਰਕ ਨਹੀਂ ਹੈ ਜੇਤੀ ਚੌਥੀ ਵਾਰੀ ਵੀ ਕਮਲਾ ਬਣਨਾ ਹੈ ਤਾਂ ਬਣ ਜੋ ਮੈਂ ਨਹੀਂ ਕਹਿੰਦਾ ਛੱਡੋ ਅਗਲਾ ਆਉਂਦਾ ਕਿ ਲਿਆ ਕੀ ਦਿੰਨਾ ਜੇ ਆ ਸਮਾਨ ਕੀ ਲਿਆ ਹੈ ਜੇ 48000 ਰੁਪਏ ਲਿਆ ਹੈ ਭਗਵੰਤ ਮਾਨ ਆਲਾ ਤਿੰਨ ਦਿਨ ਪਾ ਦੇਾਂਗੇ ਤੇ ਜੇ ਦੇਣਾ ਹੀ ਹੋਈ ਨਹੀਂ ਚਾਚੀ ਕਰਾਊਂਗਾ ਹੁਣ ਮੈਂ ਆ ਗਿਆ ਚਾਚੀ ਮਾਪੇ ਮੈਂ ਕਰਾਊਂਗਾ ਫੇਰ ਗੱਲਾਂ ਹੀ ਐ ਇਹ ਲੱਕੜ ਦੇ ਮੁੰਡੇ ਹੀ ਐ ਇਹ ਗੱਲਾਂ ਤੇ ਗੌਰ ਫਰਮਾਇਓ ਤੇ ਕੀ ਦਿੱਤਾ ਮਾਨਾ ਨੇ ਤੁਹਾਨੂੰ ਛਾੜੂ ਨੇ ਕਿਕਲੀ ਕਲੀਰ ਦੀ ਸੁਣਾਈ ਅਸੀਂ ਦਿੰਦੇ ਸੀ 30 ਕਿਲੋ ਗਾੜੀ ਦੇ ਹੁਣ 5 ਕਿਲੋ ਹੀ ਮਿਲਦੀ ਹੈ ਬੋਲੋ ਹੈ 5 ਹੀ ਮਿਲਦੀ ਤੇ 5 ਪਿੱਛੇ ਬਾਹਰ ਚ ਘਣਾਉਂਦਾ ਜਿਵੇਂ ਬਾਪੂ ਦੀ ਕਾਣਕ ਹੁੰਦੀ ਹੈ ਕਾਣਕ ਸੈਕਟਰ ਤੇ ਕਾਂਗਰਸ ਮਨਮੋਹਨ ਸਿੰਘ ਕਾਨੂੰਨ ਬਣਾ ਕੇ ਗਿਆ ਸੀ ਉਹ ਪਹਿਲਾਂ ਗਰੀਬਾਂ ਦੇ ਬੱਚੇ ਫੌਜ ਚ ਭਰਤੀ ਹੋ ਜਾਂਦੇ ਸੀ ਲੱਖ ਫੌਜ ਦਾ ਉਹਦਾ ਖਾਲੀ ਪਿਆ ਕਿੰਨਾ ਲੱਖ 2 ਲੱਖ ਪਿਆ ਜਿੱਦੇ ਨਾਲ ਅਨਕਲ ਮੋਦੀ ਆਇਆ ਇਹਨੇ ਅਗਮੀ ਵੀਰ ਚਲਾਤੀ ਤੇ ਫੌਜਾਂ ਦੀ ਭਰਤੀ ਬੰਦ ਕਰਤੀ ਚਾਰ ਸਾਲਾਂ ਬਾਅਦ ਭਰਤੀ ਕਰਕੇ ਰਿਟਾਇਰ ਕਰ ਦਿੰਦਾ ਗੱਲ ਮੇਰੀ ਸੱਚੀ ਹੈ ਕਿ ਝੂਠੀ ਹੈ ਬੋਲੋ ਬਾਡਰ ਦੇ ਲੋਕੋ ਥੋੜੇ-ਮੁਡੇ ਫੌਜਾਂ ਚ ਭਰਤੀ ਹੋ ਜਾਂਦੇ ਸੀ ਅੱਛਾ 1 ਮਿੰਟ ਹਲੋ ਉਹ ਬੀਬੀ ਗੱਲ ਪਹਿਲਾਂ ਮੈਨੂੰ ਇੱਕ ਗੱਲ ਦੱਸ ਮੋਦੀ ਨੂੰ ਬਣੇ ਨੂੰ ਕਿੰਨੇ ਸਾਲ ਹੋ ਗਏ 12 12 ਸਾਲਾਂ ਦਾ ਲਗਾਤਾਰ ਪ੍ਰਧਾਨ ਮੰਤਰੀ ਹੈ ਕਿ ਮੁਰਾਦਪੁਰੇ ਦਾ ਮੁੰਡਾ ਚੌਕੀਦਾਰੋ ਹੁਣ ਨਹੀਂ ਲਾਉਂਦਾ ਤੇ ਫਿਰ ਕਿਰੋ ਲਾਊਗਾ ਪ੍ਰਧਾਨ ਮੰਤਰੀ ਤੋਂ ਵੱਡਾ ਉਧਾ ਹੈਗਾ ਬਈ ਤੇ ਬੋਲੋ ਨਹੀਂ ਬੋਲੋ ਨਾ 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 ਲਾਜੀ ਨਹੀਂ ਬਾਰਾ ਸਾਲਾਂ ਤੋਂ ਕਹਿੰਦਾ ਹਮਨੇ ਆਪਕੀ ਲੈਕਰੀਨ ਬਣਾ ਕੇ ਦੀ ਹੈ ਬਤਾਓ ਯਾਰ ਸ਼ਰਮ ਨਹੀਂ ਆ ਕੀ ਕੀਤਾ ਬਈ ਕਿਹੜਾ ਕਿਹੜਾ ਥੋੜੇ ਤੋਂ ਕੋਠਾ ਪਾਇਆ ਮੋਦੀ ਨੇ ਜਰਾ ਹੱਥ ਖੜੀਆਂ ਕਰੋ ਬੋਲੋ ਬੋਲੋ ਹੀਰਾ ਕਿਨਾਂ ਮੁੰਡਾ ਲਵਾਇਆ ਖੁਸ਼ ਹੋ ਮੇਰਾ ਭਗਵਾਨ ਤੁਮਾਰਨੇ ਥੋਡੇ ਸਹੁਰਿਆਂ ਦਾ ਲਵਾਇਆ ਹੋਵੇ ਤੇਕਿਆਂ ਦਾ ਲਵਾਇਆ ਹੋਵੇ ਨਾਨਕੇ ਦਾ ਲਵਾਇਆ ਹੋਵੇ ਕੁੜਪਾ ਦਾ ਲਵਾਇਆ ਹੋਵੇ ਫੇਰ ਤੁਸੀਂ ਭਗਵਾਨ ਜਮਾਨ ਤੇ ਮੋਦੀ ਨੂੰ ਘੜੀਆ ਵੋਟਾਂ ਬਈ ਮੋਦੀ ਨੇ ਦਿੱਤਾ ਕੀ ਹੈ ਮੈਂ ਦੇਸ਼ ਦਾ ਪ੍ਰਧਾਨ ਮੰਤਰੀ ਹਾਂ ਤੇ ਫੇਰ ਵੀ ਮੁੰਡਾ ਨਾ ਲਵਾਵਾਂ ਫਟੇ ਮੂੰਹ ਇਹੋ ਜੇ ਪ੍ਰਧਾਨ ਮੰਤਰੀ ਦਾ ਤੇ ਮੁੱਖ ਮੰਤਰੀ ਨਾ ਜੇਮ ਨਾ ਖੇਡਾਂ ਦਾ ਸਮਾਨ ਨਾ ਵਿਕਾਸ ਤੇ ਕੰਮ ਤੇ ਬੀਬੀਆਂ ਨਾਲ ਤਾਂ ਇਹੋ ਜਿਹੀ ਠੱਗੀ ਮਾਰੀ ਆ ਕਾਂਗਰਸੀ ਕਹਿ ਕੇ ਕਾਕਰ ਨੌਕਰੀ ਦਾ ਬੀਬੀਆਂ ਨਾਲ ਤਾਂ ਬੀਬੀਆਂ ਨੇ ਤਾਂ ਸਰਕਾਰ ਕੋਲ ਆ ਛੱਡੀ ਫਾਰਮ ਭਰਾਈ ਸੀ ਬਟ ਕੋ ਕਾਗਜ਼ ਲਗਾਓ ਚਾਲੂ ਨੂੰ ਮੋਟਾ ਪਾਓ ਚਾਲੂ ਚਾਲੂ ਕੰਮ ਕਰਕੇ ਜਿਸ ਦਿਨ ਸਰਕਾਰ ਬਣ ਗਈ ਹਰ ਮਹੀਨੇ ਇਹ ਹਜ਼ਾਰ ਰੁਪਏ ਦੇਗਾ ਕਰਨਗੇ ਖਾਤੇ 'ਚ ਹਰ ਮਹੀਨੇ ਹਜ਼ਾਰ ਹੋ ਗਏ 4 ਸਾਲ ਹੋ ਗਏ ਲਗਭਗ 4 ਸਾਲਾਂ 'ਚ 45 ਮਹੀਨੇ ਦਾ 45000 ਰੁਪਏ ਫਟਾ ਬਕਾਇਆ ਛਾੜੂ ਦੇ ਉੱਤੇ ਖੜਿਆ ਹੈ ਕਿਸ ਬੀਬੀ ਨੂੰ 45000 ਛਟੋ ਤੇ 45 ਪੈਸੇ ਵੀ ਕਿਸੇ ਦੇ ਖਾਤੇ ਚ ਆ ਆਫਰੇ ਕਰਕੇ ਦੱਸੋ ਕੱਖ ਨਹੀਂ ਸਭ ਤੋਂ ਵੱਡੀ ਠੱਗੀ ਚੋਰਾ ਨੇ ਤੁਹਾਡੇ ਨਾਲ ਮਾਰੀ ਤੇ ਠੱਗਾ ਨੂੰ ਕਰਕੇ ਦੁਬਾਰਾ ਤੁਸੀਂ ਵਾਣੋਗੇ ਤਾਂ ਕੀ ਹੋਊਗਾ ਫਟਾ ਦੁਬਾਰਾ ਠੱਗੀ ਹੀ ਵੱਜੂਗੀ ਕਿਹੜੇ ਮੂੰਹ ਦੇ ਨਾਲ ਆ ਕੇ ਪਹਿਲੇ ਬੋਲੋ ਸਾਡੇ 45000 ਧਾਰਾ ਸਰਕਾਰ ਐ ਅਜ ਖਜ਼ਾਨਾ ਐ ਕੱਟਾਰੇ ਮਾਨਦਾਰਾ ਦਾ ਖਜ਼ਾਨਾ ਚ ਕਰਜ਼ਾ ਚਾਰਤਾ ਤੇ ਕੋਟੇ ਹਜ਼ਾਰ ਰੁਪਏ ਦਾ ਤੁਸੀਂ ਦੇਖ ਹੀ ਲੇਤੇ ਕਿੱਥੇ ਕੱਟ ਪਰਮਾਨਦਾਰ ਖਾਣ ਪੀਣ ਚ ਲੱਗੀ ਹੋਈ ਹੈ ਦੇਖਿਆ ਕਿ ਨਹੀਂ ਅnabla ਕੁਸਤਾ ਅਫਸਰ ਜਿਹੜਾ ਫੜਿਆ ਗਿਆ ਕਿੰਨੇ ਨੋਟ ਕਿਸੇ ਉਥੇ ਡੀਆਈਜੀ ਭੁੱਲਰ ਤੇ ਕਰੋ 5-500 ਦੀਆਂ ਗੱਡੀਆਂ ਕਮਰਾ ਭਰ ਕੇ ਨੋਟ ਜਿਹੜਾ ਕਹਿੰਦਾ ਮੇਰੀ ਸਾਲਾਨਾ ਆਮਦਨ 35 ਲੱਖ ਰੁਪਏ ਹੈ 7.5 ਕਰੋੜ ਰੁਪਏ ਦੀ 500 ਦੀਆਂ ਗੱਡੀਆਂ ਹੱਥ ਖੜੇ ਕਰਕੇ ਦੱਸੋ ਨੋਟ ਕਿਨੇ ਦੇਖੇ ਕੀ ਫੋਟੋਆਂ ਦੇਖਿਆ ਕਿ ਨਹੀਂ ਕਿਸੇ ਰੋਣੇ ਬੱਠਿਆ ਸਾਰਾ ਬੀਂਡੀਆਂ ਨੂੰ ਜ਼ਰੂਰ ਦਿਖਾਓ ਇਹਨਾਂ ਨੂੰ ਪਤਾ ਲੱਗੇ ਇਹਨਾਂ ਦੇ 5000 ਰੁਪਏ ਕਿੱਥੇ ਜਾ ਰਹੇ ਨੇ ਕਿਕਲੀ ਕਲੀਮ ਦੀ ਸੁਣ ਕੇ ਮਾਨਦੀ ਤੇ ਉਹਨੂੰ ਮੋਟਾ ਪਾਤੀਆਂ ਯਾਰ ਦੇਊਗਾ ਤੇ ਸਾਡਾ ਬੱਸਾਂ ਦਾ ਕਿਰਾਇਆ ਭੁੱਲ ਗਈਆਂ ਜਿਹੜਾ ਮਾਫ਼ ਕੀਤਾ ਥੋਡਾ ਬੋਲੋ ਅੱਛਾ ਇਹ ਜਿਹੜੇ ਬਜ਼ੁਰਗ ਸੀ ਉਹ ਵੀ ਰੁੱਸ ਕੇ ਸਾਡੇ ਨਾਲ ਉਹ ਕਹਿੰਦੇ ਯਾਰ ਸਾਡੀਆਂ ਘਰ ਆਗੀਆਂ ਦਾ ਮਾਫ਼ ਕੀਤਾ ਸਾਡਾ ਨਹੀਂ ਕੀਤਾ ਇਹਨਾਂ ਨੂੰ ਦੇਾਂਗੇ ਪਤਾ ਪਹਿਲੀ ਵਾਲੀ ਨਹੀਂ ਤਾਂ ਬੁੜੀਆਂ ਨੂੰ ਬੰਦਿਆਂ ਦੇ ਮਗਰ ਬੱਸ ਚੜਨਾ ਪੈਂਦਾ ਸੀ। ਪਹਿਲੀ ਵਾਲੀ ਹੋਈ ਆ ਬੁੜੀਆਂ ਦੇ ਮਗਰ ਬੱਸ ਬੰਦੇ ਜੜੇ। ਇਹ ਵੀ ਸਾਡੇ ਨਾਲ ਮੱਚ ਗਏ ਤੇ ਤੁਸੀਂ ਵੀ ਵੋਟਾਂ ਨਹੀਂ ਪਾਈਆਂ। ਦੂਮੇ ਪਾਸੇ ਹੁੰਦੇ ਅਸੀਂ। ਬੀਬੀਆਂ ਦੇ 1000 ਰੁਪਏ ਨੂੰ ਲੈ ਕੇ ਵਿਰੋਧੀਆਂ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਸਮਾਨ ਤੇ ਬੀਬੀਆਂ ਨੂੰ ਜਿਹੜੀਆਂ ਵਿਰੋਧੀ 당 ਵੱਲੋਂ ਟੀਚਰਾਂ ਕੀਤੀਆਂ ਜਾ ਰਹੀਆਂ ਨੇ ਰਾਜਾ ਵੜਿੰਗ ਦਾ ਕਹਿਣਾ ਕਿ ਬੱਸਾਂ ਦਾ ਕਿਰਾਇਆ ਕਾਂਗਰਸ ਨੇ ਮੁਫਤ ਕੀਤਾ ਤੇ ਬੀਬੀਆਂ ਨੇ ਵੋਟਾਂ ਝਾੜੂ ਵਾਲਿਆਂ ਨੂੰ ਪਾ ਦਿੱਤੀਆਂ ਤੇ ਮਜ਼ਾਕ ਦੇ ਅੰਦਾਜ਼ ਵਿੱਚ ਰਾਜਾ ਵੜਿੰਗ ਨੇ ਬੀਬੀਆਂ ਨੂੰ ਕਿਹਾ ਕਿ ਹੁਣ ਤੁਸੀਂ ਹਜ਼ਾਰ-ਹਜ਼ਾਰ ਰੁਪਏ ਮੁੱਖ ਮੰਤਰੀ ਭਗਵੰਤ ਮਾਨ ਤੋਂ ਲੈ ਲਏ ਤੇ ਦੂਜੇ ਪਾਸੇ ਹਜ਼ਾਰ ਰੁਪਏ ਨੂੰ ਲੈ ਕੇ ਅਕਾਲੀ ਦਲ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਕਈ ਵੱਡੇ ਸਵਾਲ ਚੁੱਕੇ ਨੇ ਬਿਬਾਹ ਸਿਮਰਤ ਕੌਰ ਬਾਦਲ ਨੇ ਹਜ਼ਾਰ ਰੁਪਏ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਿਹੜਾ ਘੇਰਿਆ ਤੇ ਉੱਥੇ ਅਕਾਲੀ ਦਲ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਸ਼ਬਦੀ ਹਮਲਾ ਕੀਤਾ ਪਰ ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਰਾਜਾ ਬੜਿੰਗ ਦੇ ਬਿਆਨ ਵੀ ਸੁਣਾਵਾਂਗੇ ਫਿਰ ਇਸ ਤੋਂ ਬਾਅਦ ਤੁਹਾਨੂੰ ਬੀਬਾ ਸਿਮਰਤ ਕੌਰ ਬਾਦਲ ਦੇ ਬਿਆਨ ਸੁਣਾਵਾਂਗੇ ਹੁਣ ਤੁਹਾਨੂੰ ਰਾਜਾ ਬੜਿੰਗ ਦੇ ਬਿਆਨ ਸੁਣਾ ਦਿੰਦੇ ਆ ਜੋ ਕਿ ਹਜ਼ਾਰ ਪੈ ਨੂੰ ਲੈ ਕੇ ਬੀਬੀਆਂ ਨੂੰ ਮਜ਼ਾਕ ਕੀਤਾ ਗਿਆ ਏ ਯਾਰ ਰਹੂਗਾ ਕਿ ਨਹੀਂ ਯਾਰ ਰਹੂਗਾ ਯਾਰ ਰਹੂਗਾ ਲੈ ਲਿਆ ਯਾਰ ਕੋਈ ਯਾਰ ਵੀ ਨਹੀਂ ਆਇਆ ਤੇ ਸਾਡਾ ਯਾਰ ਵੀ ਭੁੱਲ ਗਿਆ ਹੁਣ ਪੁੱਛੋ ਕਿਹੜਾ ਜਿਹੜਾ 500 ਬਾਦਲ ਪੈਨਸ਼ਨ ਦਿੰਦਾ ਸੀ ਅਸੀਂ 1500 ਕੀਤੀ 1000 ਰੁਪਿਆ ਅਸੀ ਵਧਾਇਆ ਕਿਉਂ ਬਈ ਦੱਸ ਬਾਬਾ ਪੈਸੋ ਦੀ ਨਾ ਸੀ ਬਦਲ ਪਹਿਲਾਂ ਅਖੀਰਲੇ ਸਾਲ ਉਹਨੇ 500 ਕਰਤਾ ਅਸੀਂ ਪਹਿਲੇ ਸਾਲ 750 ਤੇ ਦੂਜੇ ਸਾਲ 1500 ਤੇ ਕਾਮਰਸ ਪਾਰਟੀ ਜਿੰਦਾਬਾਦ ਇੱਕ ਪ੍ਰਧਾਨ ਜਿੰਦਾਬਾਦ ਤੇ تر세ਮ ਤੇ ਭੁੱਲਗੀਆਂ ਬੀਬੀਆਂ ਕਿਕਲੀ ਕਲੀਰ ਦੀ ਸੁਣ ਕੇ ਮਾਨਦੀ ਤੇ ਉਹਨੂੰ ਮੋਟਾ ਪਾਤੀਆਂ ਯਾਰ ਦੇਊਗਾ ਤੇ ਸਾਡਾ ਬੱਸਾਂ ਦਾ ਕਿਰਾਇਆ ਭੁੱਲ ਗਿਆ ਜਿਹੜਾ ਮਾਫ਼ ਕੀਤਾ ਤੁਹਾਡਾ ਬੋਲੋ ਅੱਛਾ ਕਿਹੜੇ ਬਜ਼ੁਰਗ ਸੀ ਉਹ ਵੀ ਰੁੱਸ ਗਏ ਸਾਡੇ ਨਾਲ ਉਹ ਕਹਿੰਦੇ ਯਾਰ ਸਾਡੀਆਂ ਘਰ ਆਗੀਆਂ ਦਾ ਮਾਫ਼ ਕੀਤਾ ਸਾਡਾ ਨਹੀਂ ਕੀਤਾ ਇਹਨਾਂ ਨੂੰ ਦੇਾਂਗੇ ਪਤਾ ਪਹਿਲੀ ਵਾਰੀ ਨਹੀਂ ਤਾਂ ਬੁੜੀਆਂ ਨੂੰ ਬੰਦੇ ਦੇ ਮਗਰ ਬੱਸ ਚੜਨਾ ਪੈਂਦਾ ਸੀ ਪਹਿਲੀ ਵਾਰੀ ਹੋਇਆ ਬੁੜੀਆਂ ਦੇ ਮਗਰ ਬੱਸ ਬੰਦੇ ਚੜੇ ਇਹ ਵੀ ਸਾਡੇ ਨਾਲ ਮੱਚ ਗਏ ਤੇ ਤੁਸੀਂ ਵੀ ਵੋਟਾਂ ਨਹੀਂ ਪਾਈਆਂ ਦੋਵੇਂ ਪਾਸੇ ਹੋ ਗਏ ਅਸੀਂ ਅੱਛਾ 1 ਮਿੰਟ ਚਾਹਤਾ ਹਾਂ 1 ਮਿੰਟ ਭਗਵਾਨ ਤੁਮਾਨ ਦਾ 4 ਸਾਲ ਹੋ ਗਏ 1 ਸਾਲ ਦਾ 12000 ਬਣ ਗਿਆ 2 ਸਾਲਾਂ ਦਾ 24 ਤੇ 3 ਨਾਲ ਦਾ 36 ਤੇ 4 ਨਾਲ ਦਾ 48 ਜੇ ਆ ਜਿਹੜਾ ਹਰਮੀਤ ਜੀ ਆਇਆ ਪਹਿਲਾਂ ਟੱਕੜੀ ਤੇ ਖੜਾ ਹੁੰਦਾ ਸੀ ਹੁਣ ਝਾੜੂ ਫੜੀ ਖੜਾ ਹੈ ਕਮਾਅ ਵੀ ਹੋ ਗਈ ਸਿੱਧਾ ਟੱਕੜੀ ਤੋਂ ਝਾੜੂ ਆ ਗਿਆ ਪਹਿਲਾਂ ਟੱਕੜੀ ਤੇ ਲੜਦਾ ਸੀ ਇਹ ਤਿੰਨ ਵਾਰੀ ਐਮ.ਐਲ.ਏ ਬਣਿਆ ਮੈਂ ਇੱਕ ਥਾਪੜ ਕੇ ਕਹਿੰਦਾ ਇਹ ਮੰਤਰੀ ਰਿਹਾ ਬਾਦਲ ਦੀ ਸਰਕਾਰ ਜੇ ਮਰਾਗਪੁਰੇ ਦਾ ਮੁੰਡਾ ਇਹਨੇ ਚੌਕੀਦਾਰ ਵੀ ਲਵਾਇਆ ਤਾਂ ਇਹਨੂੰ ਮੋਟਾ ਪਾ ਦਿਓ ਦੱਸੋ ਕਿਹੜਾ ਮੁੰਡਾ ਚੌਕੀਦਾਰ ਲਵਾਇਆ ਬੋਲੋ ਯਾਰ ਤਿੰਨ ਵਾਰੀ ਕਿ ਹੁਣ ਫੇਰ ਪਹਿਲਾਂ ਇਹਦੀ ਕਾਲੀਦਾਰੀ ਸੀ ਹੁਣ ਚਿੱਟੀ ਹੈ ਨਫਰਕ ਇੰਨੀ ਹੈ ਜੇਤੀ ਚੌਥੀ ਵਾਰੀ ਵੀ ਕਮਲਾ ਬੰਨਾ ਤਾਂ ਬੰਝੋ ਮੈਂ ਨਹੀਂ ਕਹਿੰਦਾ ਛੱਡੋ ਅਗਲਾ ਆਉਂਦਾ ਕਿ ਲਿਆ ਕੀ ਦਿੰਨਾ ਲਿਆ ਸਮਾਨ ਕੀ ਲਿਆਇਆ ਜੇ 48000 ਰੁਪਇਆ ਲਿਆਇਆ ਭਗਵੰਤ ਮਾਨ ਆਲਾ ਤਿੰਨ ਨੂੰ ਪਾ ਦਿਆਂਗੇ ਤੇ ਜੇ ਦੇਣਾ ਹੀ ਹੋਈ ਨਹੀਂ ਚਾਚੀ ਕਰਾਊਗਾ ਹੁਣ ਮੈਂ ਆ ਗਿਆ ਚਾਚੀ ਬਾਬੇ ਮੈਂ ਕਰਾਊਗਾ ਫੇਰ ਗੱਲਾਂ ਹੀ ਐ ਇਹ ਲੱਕੜ ਦੇ ਮੁੰਡੇ ਹੀ ਐ ਇਹ ਗੱਲਾਂ ਤੇ ਗੌਰ ਫਰਮਾਇਓ ਤੇ ਕੀ ਦਿੱਤਾ ਮਾਨਾ ਨੇ ਤੁਹਾਨੂੰ ਝਾੜੂ ਨੇ ਕਿਕਲੀ ਕਲੀਰ ਦੀ ਸੁਣਾਈ ਅਸੀਂ ਦਿੰਦੇ ਸੀ 30 ਕਿਲੋ ਗਾਹ ਦੇ ਹੁਣ 5 ਕਿਲੋ ਹੀ ਮਿਲਦੀ ਹੈ ਬੋਲੋ ਹੈ 5 ਹੀ ਮਿਲਦੀ ਪੰਜ ਪਿੱਛੇ ਬਾਹਰ ਚ ਖੜਾਉਂਦਾ ਜਿਵੇਂ ਬਾਪੂ ਦੀ ਕਾਗ ਕੁੰਦੀ ਹੈ ਕਾਗ ਦੇ ਸੈਂਟਰ ਤੇ ਕਾਂਗਰਸ ਮਨਮੋਹਨ ਸਿੰਘ ਕਾਨੂੰਨ ਬਣਾ ਕੇ ਗਿਆ ਸੀ ਉਹ ਪਹਿਲਾਂ ਗਰੀਬਾਂ ਦੇ ਬੱਚੇ ਫੌਜ ਚ ਭਰਤੀ ਹੋ ਜਾਂਦੇ ਸੀ